ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਡੇਰਾ ਰਾਮਸਰ Dhamot Khurd. ਸੋ ਆਪ ਸਰਬੱਤ ਸੰਗਤਾਂ ਨੂੰ ਪਤਾ ਹੈ ਕਿ ਸੱਤ ਅਪ੍ਰੈਲ ਦਿਨ ਐਤਵਾਰ ਨੂੰ ਧੰਨ ਧੰਨ ਬਾਬਾ ਰਾਘੋ ਰਾਮ ਜੀ ਦੇ ਡੇਰੇ ਵਿੱਚ ਬਾਬਾ ਜੀ ਯਾਦ ਵਿੱਚ ਮੇਲਾ ਭਰਨਾ। ਸੋ ਸੱਤ ਤਰੀਕ ਨੂੰ ਦੋ ਵਜੇ ਦੁਪਹਿਰੇ ਜਿਹੜੇ ਕੁਸ਼ਤੀਆਂ ਘੋਲ ਉਹ ਵੀ ਪਹਿਲਵਾਨੀ ਦੀਆਂ ਕਰਵਾਈਆਂ ਜਾਣੀਆਂ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਵੱਧ ਸੰਗਤਾਂ ਪਹੁੰਚੋ। ਅੱਜ ਅਸੀਂ ਆਪਾਂ ਜਿਹੜੇ ਤਿਆਰੀਆਂ ਲਗਭਗ ਹੋ ਵੀ ਗਈਆਂ, ਕੁਛ ਕੁ ਰਹਿ ਗਈਆਂ, ਸੋ ਉਹ ਵੀ ਹੋ ਜਾਣਗੀਆਂ। ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਇੱਥੇ ਜਿਹੜੇ ਕ- ਦੁਕਾਨਦਾਰੀ ਕਰਦੇ ਨੇ ਝੂਲੇ ਵਗੈਰਾ ਦੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿੱਥੇ ਕੁ ਤੱਕ ਤਿਆਰੀਆਂ ਹੋ ਗਈਆਂ, ਕਿੰਨੀਆਂ ਕੁ ਰਹਿ ਗਈਆਂ, ਆਪਾਂ ਸਾਰੇ ਵੀਡੀਓ ਦੇ ਵਿੱਚ ਜਾਣਾਂਗੇ। ਸੋ ਸਾਡੇ ਨਾਲ ਵੀਡੀਓ ਚੰਡ ਤੱਕ ਜ਼ਰੂਰ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨ ਧੰਨ ਬਾਬਾ ਰਾਘੋ ਰਾਮ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ ਮੇਲੇ ਦੀਆਂ ਤਿਆਰੀਆਂ ਜਿਹੜੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਤੇ ਨੇ, ਤੇ ਲੰਗਰ ਵਾਸਤੇ ਜਿਹੜੇ ਭਾਂਡੇ ਨੇ ਉਹ ਵੀ ਤਿਆਰ ਕੀਤੇ ਜਾ ਰਹੇ ਨੇ ਵੱਡੇ, ਜਿਹਦੇ ਵਿੱਚ ਬਾਬਾ ਜੀ ਦਾ ਲੰਗਰ ਤਿਆਰ ਕੀਤਾ ਜਾਣਾ ਵਾ। ਸੋ ਨੌਜਵਾਨਾਂ ਵੱਲੋਂ ਵੀ ਦੇਖੋ ਝਾੜ ਚੜਾਈ ਐਨ ਸਫਾਈ ਕੀਤੀ ਜਾ ਰਹੀ ਹੈ ਅੰਦਰੋਂ। ਸੋ ਐਨ ਪੂਰੀਆਂ ਜ਼ੋਰਾਂ ਤੇ ਨੇ ਤਿਆਰੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸੋ ਆ ਨੌਜਵਾਨਾਂ ਵੱਲੋਂ ਵੀ ਹਰ ਐਤਵਾਰ ਨੂੰ ਬੜੀ ਸੇਵਾ ਕੀਤੀ ਜਾਂਦੀ ਹੈ। ਸੋ ਇਸ ਵਾਰ ਵੀ ਸੇਵਾ ਕਰ ਰਹੇ ਨੇ, ਸਾਫ਼ ਸਫਾਈ ਕਰ ਰਹੇ ਨੇ ਬਾਬਾ ਜੀ ਦੇ ਡੇਰੇ ਦੀ। ਲਓ ਜੀ, ਇਸ ਕਮਰੇ ਵਿੱਚ ਬਾਬਾ ਜੀ ਦਾ ਜਿਹੜਾ ਲੰਗਰ ਤਿਆਰ ਹੁੰਦਾ, ਪ੍ਰਸ਼ਾਦਾ ਮਾਈਆਂ ਪ੍ਰਸ਼ਾਦਾ ਲਾਉਂਦੀਆਂ ਨੇ। ਸੋ ਇਹਦੀ ਵੀ ਜਿਹੜੀ ਤਿਆਰੀ ਹੈ ਦੇਖੋ, ਮਿੱਟੀ ਮੁੱਟੀ ਫੇਰ ਕੇ ਚੁਰਾ ਐਨ ਪੂਰੀਆਂ ਲਿਪੀਆਂ ਪਈਆਂ ਨੇ, ਪੀੜ੍ਹੀਆਂ ਵੀ ਸਜਾਈਆਂ ਪਈਆਂ ਨੇ, ਕੰਧ ਤੇ ਵੀ ਐਨ ਸਾਰੀ ਤਿਆਰੀ ਹੈ ਦੇਖੋ ਜੀ। ਆਹ ਲਓ, ਸੇਵਾਦਾਰਾਂ ਵੱਲੋਂ ਇਹ ਵੀ ਕੰਪਲੀਟ ਆ, ਪੱਖੇ ਲੱਗੇ ਹੋਏ ਨੇ। ਸੋ ਤੁਸੀਂ ਦੇਖ ਸਕਦੇ ਹੋ ਪੂਰਾ ਡੇਰੇ ਦਾ ਜਿਹੜਾ ਸਰੋਵਰ ਆ, ਉਹਦੀਆਂ ਵੀ ਤਿਆਰੀਆਂ ਬਿਲਕੁਲ ਹੋ ਚੁੱਕੀਆਂ ਨੇ, ਸਾਫ਼ ਸਫਾਈ ਬਿਲਕੁਲ ਕਰਵਾਈ ਗਈ ਆ, ਤੇ ਸਿਰਫ ਜਿਹੜਾ ਆਪਣਾ ਜਲ ਆ ਉਹ ਛੱਡਣਾ ਹੀ ਇਹਦੇ ਵਿੱਚ। ਸੋ ਸਾਰੀ ਸਫਾਈ ਕਰਾ ਦਿੱਤੀ ਗਈ ਹੈ ਜੀ ਸਰੋਵਰ ਦੀ ਵੀ ਪ੍ਰਬੰਧਕਾਂ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਭਾਈ ਕਿ ਧੰਨ ਧੰਨ ਬਾਬਾ ਰਾਘੋ ਰਾਮ ਦੇ ਸਥਾਨ ਤੇ ਜੋ ਚੇਤ ਚੌਦਾਂ ਦਾ ਮੇਲਾ ਭਰਦਾ ਹੈ, ਉਸ ਦੀਆਂ ਤਿਆਰੀਆਂ ਚੱਲ ਰਹੀਆਂ ਹਨ ਭਾਈ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਪਹੁੰਚ ਕੇ ਆ ਕੇ ਸੇਵਾ ਕਰੋ ਅਤੇ ਧੰਨ ਧੰਨ ਬਾਬਾ ਰਾਘੋ ਰਾਮ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰੀਕ ਵੀ ਦੱਸ ਤਰੀਕ ਵੀ ਦੱਸ ਦਿਓ ਬਾਬਾ ਜੀ ਕਿ ਸੱਤ ਤਰੀਕ।
ਹਾਂ, ਇਹ ਭਾਈ ਮੇਲਾ ਸੱਤ ਤਰੀਕ ਦਾ ਹੈ, ਸੱਤ ਅਪ੍ਰੈਲ ਦਾ ਦਿਨ ਐਤਵਾਰ, ਅਪ੍ਰੈਲ ਸੱਤ। ਪੰਜ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਅਤੇ ਸੱਤ ਤਰੀਕ ਨੂੰ ਭਾਈ ਭੋਗ ਪਾਇਆ ਜਾਵੇਗਾ। ਸੋ ਬੇਨਤੀ ਹੈ ਸੰਗਤਾਂ ਨੂੰ ਸੇ ਸੱਤ ਤਰੀਕ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣੇ ਡੇਰੇ ਦਾ ਗੁੰਮਦ ਆ, ਉਹਦੇ ਉੱਪਰ ਵੀ ਲੜਾਈਆਂ ਲੜੀਆਂ ਪਵਾ ਦਿੱਤੀਆਂ ਗਈਆਂ ਨੇ। ਸੋ ਰਾਤ ਦਾ ਜਿਹੜਾ ਦ੍ਰਿਸ਼ ਉਹ ਵੀ ਦੇਖਣ ਯੋਗ ਹੋਵੇਗਾ। ਸੋ ਬਹੁਤ ਵਧੀਆ ਉਪਰਾਲਾ ਜੀ। ਸੋ ਤੁਸੀਂ ਦੇਖ ਸਕਦੇ ਹੋ ਜੀ ਜੋੜਾ ਘਰ ਤੇ ਨੌਜਵਾਨਾਂ ਵੱਲੋਂ ਇੱਥੇ ਹਰ ਪ੍ਰੋਗਰਾਮ ਤੇ ਜਿਹੜੀ ਸੇਵਾ ਨਿਭਾਈ ਜਾਂਦੀ ਆ, ਪੱਕੀ ਸੇਵਾ ਲੱਗੀ ਹੋਈ ਹੈ, ਨੌਜਵਾਨ ਸਾਂਭਦੇ ਨੇ। ਸੋ ਜੋੜਾ ਘਰ ਦੀ ਜਿਹੜੀ ਤਿਆਰੀ ਆ ਉਹ ਵੀ ਪੂਰੀ ਆ। ਸੋ ਦੇਖ ਸਕਦੇ ਹੋ ਜੀ ਤੁਸੀਂ ਜਿਹੜਾ ਵੱਡਾ ਕਿਸ਼ਤੀ ਆ ਝੂਲਾ, ਉਹ ਵੀ ਬਿਲਕੁਲ ਲਗਭਗ ਤਿਆਰ ਆ ਤੇ ਬਾਕੀ ਵੀਰ ਲੱਗੇ ਹੋਏ ਨੇ ਆਪਣੀ ਸੇਵਾ ਕਰਨ, ਕਿਉਂਕਿ ਇਹ ਕਾਫੀ ਦਿਨ ਦਾ ਪ੍ਰੋਜੈਕਟ ਹੁੰਦਾ ਪ੍ਰੋਸੈਸ, ਕੋਈ ਇਹ ਤਾਂ ਹੈ ਨਹੀਂ ਵੀ ਇੱਕ ਦਿਨ ਚ ਲੱਗਦਾ। ਇਹਨਾਂ ਨੂੰ ਮੇਰੇ ਖਿਆਲ ਤਿੰਨ ਚਾਰ ਦਿਨ ਹੋ ਗਏ। ਬਾਕੀ ਆਪਣੇ ਨਾਲ ਬਾਈ ਨਾਲ ਗੱਲਬਾਤ ਵੀ ਕਰ ਲੈਂਦੇ ਆ। ਸੋ ਜਿਹੜੇ ਇੱਥੇ ਦੇ ਚੰਡੋਲ ਨੇ, ਜਿਹੜੇ ਬਣਾਉਂਦੇ ਨੇ, ਖੇਡਾਂ ਲਾਉਂਦੇ ਨੇ, ਆਪਣੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਬਾਈ।
ਇੱਧਰ ਫੜ ਦੇ ਮੈਂ। ਤੇ ਕਿਵੇਂ ਚੱਲਦੀ ਹੈ ਤਿਆਰੀ ਫਿਰ?
ਬਸ ਜੀ ਤਿਆਰੀ ਹੋ ਗਈ ਆ, ਹੁਣ ਕੱਲ੍ਹ ਤੱਕ ਸਾਰੀ ਤਿਆਰੀ ਹੋ ਜਾਣੀ ਹੈ।
ਠੀਕ ਆ।
ਸਾਡੇ ਵੱਲੋਂ ਸਾਰੇ ਮਾਲ ਮੂਲ ਸਾਡੇ ਫਿੱਟ।
ਕਿੰਨੇ ਦਿਨ ਹੋ ਗਏ ਬਾਈ ਤੁਹਾਨੂੰ ਆਇਆਂ ਨੂੰ?
ਸਾਨੂੰ ਹੋ ਗਏ ਇੱਥੇ ਵੀਰੇ ਤਿੰਨ ਦਿਨ ਹੋ ਗਏ ਉਰੇ ਆਏ ਨੂੰ।
ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਲੁਧਿਆਣਾ ਸ਼ਹਿਰ।
ਲੁਧਿਆਣੇ ਤੋਂ। ਹਰ ਸਾਲ ਆਉਂਦੇ ਹੋ?
ਹਾਂਜੀ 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 ਲੁਧਿਆਣਾ ਸ਼ਹਿਰ ਤਾਂ ਆਪਣਾ ਹਰ ਸਾਲ।
ਹਰ ਸਾਲ ਆਉਂਦੇ ਹੋ ਜੀ? ਕਿਹੜੀ ਕਿਹੜੀ ਆਪਾਂ ਖੇਡ ਲਾ ਰਹੇ ਹਾਂ ਬੱਚਿਆਂ ਨੂੰ ਇੱਥੇ?
ਹਾਂਜੀ ਉਰੇ ਸਾ ਉਰੇ ਬੱਚਿਆਂ ਦੇ ਆ, ਵੱਡਿਆਂ ਦਾ ਸਾਰਿਆਂ ਦਾ ਜੀ।
ਚੰਡੋਲ ਹੋ ਗਿਆ, ਕਿਸ਼ਤੀ, ਟ੍ਰੇਨ ਹੈ ਨਾ, ਸਾਰੀ ਜਾਣੀ ਹਾਂ ਜਾਣੀ ਤੁਹਾਡਾ ਹੀ ਆ ਸਾਰਾ ਕੁਛ।
ਸਾਰੇ ਆ ਜੀ। ਹਾਂਜੀ ਹਾਂਜੀ ਟ੍ਰੇਨ ਆ, ਜੰਪਿੰਗ ਵਾਲੀ ਆ, ਮਿੱਕੀ ਮਾਊਸ ਹੈ ਤੇ ਛੋਟੇ ਛੋਟੇ ਜਵਾਕਾਂ ਦਾ ਸਾਰਾ।
ਕਿੰਨੇ ਬੰਦੇ ਦੀ ਟੀਮ ਆ ਤੁਹਾਡੀ?
ਹਾਂਜੀ, ਸਾਡੇ ਉਰੇ ਤਾਂ ਅਸੀਂ ਅੱਠ ਬੰਦੇ ਦੀ ਟੀਮ ਆ ਸਾਡੀ ਤਾਂ ਉਰੇ।
ਠੀਕ ਆ ਵੀ ਖਾਸੇ ਦਿਨ ਲਾਏ ਨਾ ਸੈੱਟ ਕਰਨ ਨੂੰ, ਫਿੱਟ ਕਰਨ ਨੂੰ, ਮਿਹਨਤ ਬਹੁਤ ਆ ਨਾ।
ਹਾਂਜੀ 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 ਸਾਡੀ ਮਿਹਨਤ ਹੀ ਇੱਦਾਂ ਦੀ ਹੈ ਜੀ। ਬਿਲਕੁਲ ਜੀ।
ਚਲੋ ਬਹੁਤ ਵਧੀਆ ਬਾਈ, ਬਹੁਤ ਧੰਨਵਾਦ ਜੀ ਇਹਨਾਂ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਗੱਲਬਾਤ ਕੀਤੀ ਆ। ਸਾਰਿਆਂ ਦੇ ਟੀਮ ਦੇ ਮੈਂਬਰ ਨੇ। ਕਹਿੰਦੇ ਇੱਕ ਤਰੀਕ ਦੇ ਅਸੀਂ ਆਏ ਹੋਏ ਆ ਤੇ ਕਾਫੀ ਹਜੇ ਸ਼ਨੀਵਾਰ ਤੱਕ ਨੂੰ ਲੱਗ ਜਾਣੇ ਨੇ, ਕਹਿੰਦੇ ਸੈੱਟ ਕਰਨ ਨੂੰ ਕਾਫੀ ਹੁੰਦਾ ਪ੍ਰੋਸੈਸ। ਗੱਡੀਆਂ ਦੇ ਵਿੱਚ ਆ ਦੇਖੋ ਮਾਲ ਆਉਂਦਾ ਟਰੱਕਾਂ ਦੇ ਵਿੱਚ, ਲੁਧਿਆਣੇ ਤੋਂ ਆਏ ਨੇ, ਹਰ ਸਾਲ ਆਉਂਦੇ ਨੇ। ਸੋ ਇਹਨਾਂ ਨਾਲ ਜਿਹੜੀ ਮੇਲੇ ਦੀ ਰੌਣਕ ਹੋਰ ਵੱਧ ਜਾਂਦੀ ਹੈ ਜੀ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਆਪਾਂ ਅੰਕਲ ਜੀ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ ਅੰਕਲ ਜੀ, ਆ ਆ ਮੈਂ ਕਰ ਲਓ ਕੋਲ ਇੱਥੇ
ਜਿਨ੍ਹਾਂ ਦੇ ਜਿਨ੍ਹਾਂ ਦੇ ਮੁੰਡੇ ਹੁੰਦੇ ਆ ਨਾ, ਉਹ ਜਿਨ੍ਹਾਂ ਦੇ ਮੁੰਡੇ ਹੁੰਦੇ ਆ ਭਾਈ, ਉਹ ਭੜੋਲੀ ਚੜ੍ਹਦੀ ਆ ਬਾਬੇ ਦੇ ਮੇਲੇ ਨੂੰ ਚੜੂਗੀ।
ਨੇੜੇ ਨੂੰ ਕਰ ਲਓ, ਇਹਦੇ ਨਾਲ ਆਵਾਜ਼ ਆਊ ਥੋੜੀ ਜਿਹੀ।
ਪਹਿਲਾਂ ਸੁੱਖ ਸੁੱਖ ਹੁੰਦੀ ਆ ਭੜੋਲੀ ਦੀ,
ਪਹਿਲਾਂ ਸੁੱਖ ਸੁੱਖ ਹੁੰਦੀ ਆ ਜਾਂ ਫਿਰ ਮੁੰਡਾ ਹੋ ਜਾਂਦਾ, ਉਦੋਂ ਬਾਬੇ ਦੇ ਭੜੋਲੀ ਚੜ੍ਹਦੀ ਆ, ਬਾਬਾ ਗਾਜੀ ਦਾਸ ਦੇ।
ਬਾਬੇ ਗਾਜੀ ਦਾਸ ਦੇ ਬਾਹਰਲੀ ਸਮਾਧ ਤੇ,
ਜਿਹੜੀ ਕਿ ਅੱਗੇ ਸਮਾਧ ਬਣੀ ਹੈ ਜੋ।
ਹਾਂ, ਸਾਹਮਣੇ ਸਮਾਧ ਬਣੀ ਆ।
ਬਾਹਰਲੀ ਸਮਾਧ ਬਾਬੇ ਗਾਜੀ ਦਾਸ।
ਹਾਂ,
ਹਾਂਜੀ ਹਾਂਜੀ ਹਾਂਜੀ
ਹਾਂ ਹਾਂ ਬਾਬੇ ਗਾਜੀ ਦਾਸ ਦੀ ਸਮਾਧ।
ਸੋ ਤੁਸੀਂ ਦੇਖ ਸਕਦੇ ਹੋ ਡੇਰੇ ਦੇ ਬਾਹਰ ਜਿਹੜੀ ਬਾਬਾ ਜੀ ਦੀ ਸਮਾਧ ਬਣੀ ਆ ਤੇ ਜਿੱਥੇ ਅਹ, ਸੁੱਖਾਂ ਬਾਹਰ ਆਉਂਦੀਆਂ ਨੇ ਸੰਗਤਾਂ ਵੱਲੋਂ ਭੜੋਲੀਆਂ ਜਿਹੜੀਆਂ ਬਣਾ ਕੇ ਤਿਆਰ ਕਰਕੇ ਹੱਥੀਂ ਸ਼ਰਧਾ ਨਾਲ ਚੜਾਈ ਜਾਂਦੀਆਂ ਨੇ ਤੇ ਉਹਦੀ ਵੀ ਜਿਹੜੀ ਤਿਆਰੀ ਆ ਮੁਕੰਮਲ ਆ। ਪ੍ਰਬੰਧਕਾਂ ਵੱਲੋਂ ਇੱਥੇ ਵੀ ਸੋ ਲੜੀਆਂ ਜਿਹੜੀ ਸਜਾਈਆਂ ਗਈਆਂ ਨੇ, ਰਾਤ ਦਾ ਦ੍ਰਿਸ਼ ਇੱਥੇ ਵੀ ਦੇਖਣ ਯੋਗ ਹੋਵੇਗਾ।
ਹਾਂ ਹਾਂਜੀ ਮੇਲੇ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ, ਸਾਰੇ ਪ੍ਰਬੰਧ ਹੋ ਰਹੇ ਨੇ, ਲੜੀਆਂ ਵਗੈਰਾ ਹੋਰ ਜੋ ਆ, ਦੁਕਾਨਾਂ ਵਾਲੇ ਵੀਰ ਵੀ ਆ ਰਹੇ ਨੇ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਜੀ। ਘੋਲ ਸੱਤ ਤਰੀਕ ਨੂੰ ਦੋ ਵਜੇ ਕੁਸ਼ਤੀਆਂ ਵੀ ਹੋਣਗੀਆਂ, ਬਹੁਤ ਵੱਡੇ ਇਨਾਮ ਦਿੱਤੇ ਜਾਣਗੇ ਜੀ।
ਹਾਂ, ਵੱਡੇ ਇਨਾਮ ਦਿੱਤੇ ਜਾਣਗੇ ਪਹਿਲਵਾਨਾਂ ਨੂੰ। ਸੋ ਮੈਂ ਸੰਗਤ ਨੂੰ ਬੇਨਤੀ ਹੈ ਭਾਈ ਪਹੁੰਚੋ।
ਸੰਗਤ ਨੂੰ ਬੇਨਤੀ ਆ ਜੀ, ਜ਼ਰੂਰ ਪਹੁੰਚੋ।
ਭਲਵਾਨਾਂ ਨੂੰ ਵੀ।
ਭਲਵਾਨਾਂ ਨੂੰ ਵੀ ਬੇਨਤੀ ਆ, ਜ਼ਰੂਰ ਪਹੁੰਚਣ।
ਪਿੰਡ ਦਾ ਪਤਾ ਸਾਰਾ।
ਸੋ ਤੁਸੀਂ ਦੇਖ ਸਕਦੇ ਹੋ ਛੋਟੇ ਬੱਚੇ ਇਹ ਹੁਣੇ ਹੀ ਆਪਣਾ ਜਿਹੜਾ ਇੰਜੋਏ ਕਰ ਰਹੇ ਨੇ, ਹਨਾ? ਕੀ ਨਾਮ ਵੀ ਤੁਹਾਡਾ? ਕੀ ਨਾਮ ਆ? ਸੋ ਬੱਚੇ ਨੇ ਚਲੋ ਨਰਵਸ ਹੋ ਜਾਂਦੇ ਨੇ ਤੇ ਇਹ ਵੀ ਆਪਣਾ ਇੰਜੋਏ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜੀ ਜਿਹੜਾ ਬਾਜ਼ਾਰ ਸਜਦਾ ਡੇਰੇ ਦੇ ਬਾਹਰ। ਸੋ ਜਿਹੜੇ ਦੁਕਾਨਦਾਰ ਵੀਰ ਨੇ ਉਹਨਾਂ ਵੱਲੋਂ ਆਪਣੀਆਂ ਜਿਹੜੇ ਜਗ੍ਹਾ ਨੇ ਉਹ ਵੀ ਬੁੱਕ ਕਰ ਲਈਆਂ ਗਈਆਂ ਨੇ। ਸੋ ਗਿਣਤੀ ਮਿਣਤੀ ਲਾ ਕੇ ਡੰਡੇ ਲਾਤੇ ਉਹਨਾਂ ਨੇ ਆਪਣੇ ਆਪਣੇ ਜਿੰਨੀ ਜਗ੍ਹਾ ਵਾ, ਜਿਹੜੇ ਹਰ ਸਾਲ ਪੱਕੀ ਦੁਕਾਨਦਾਰੀ ਕਰਦੇ ਨੇ, ਹਫ਼ਤੇ ਬਾਅਦ ਵੀ ਦੁਕਾਨਦਾਰੀ ਕਰਦੇ ਨੇ। ਸੋ ਉਹਨਾਂ ਦਾ ਵੀ ਇੱਕ ਵਧੀਆ।